ਮਾਇਆ ਭੁਯੰਗਮ ਸਰਪ ਹੈ, ਜਗ ਘੇਰਿਆ ਬਿਖ ਮਾਏ। ਬਿਖ ਕਾ ਮਾਰਣ ਹਰ ਨਾਮ ਹੈ, ਗੁਰ ਗਰੁੜ ਸ਼ਬਦ ਮੁਖ ਪਾਏ।
ਮਾਇਆ ਭੁਯੰਗਮ ਸਰਪ ਹੈ, ਸਰਪ ਹੈ ਸੱਪ, ਸੱਪ ਦਾ ਹੀ ਗਾਰੜੂ ਮੰਤਰ ਹੁੰਦਾ। ਹੁਣ ਇੱਕ ਗਾਰੜੂ ਹੈ, ਸਰਪ ਹੈ, ਇੱਕ ਗਰੁੜ ਹੈ। ਇਹਨਾਂ ਨੇ ਹਿੰਦੂਆਂ ਨੇ ਗਰੁੜ ਗੈਡ ਫੰਗ ਬਣਾਤਾ। ਉਹ ਗਰੁੜ ਦੱਸਿਆ, ਗੁਰ ਗਿਆਨ ਗਰੁੜ ਮੁਖ ਪਾਇਆ। ਆ ਗੁਰਮਤਿ ਦਾ ਗਿਆਨ ਹੀ ਗਰੁੜ ਹੈ। ਇਹ ਜਿਹੜਾ ਮਾਇਆ ਦਾ ਡੰਗ ਹੈ ਨਾ, ਇਹਦੀ ਜ਼ਹਿਰ ਲਾਹ ਦਿੰਦਾ। ਸਾਨੂੰ ਮਾਇਆ ਦਾ ਡੰਗ ਦਾ ਜ਼ਹਿਰ ਚੜ੍ਹਿਆ ਨਾ, ਸਿੱਧਾਂ ਨੇ ਗੁਰੂ ਨਾਨਕ ਤੋਂ ਪੁੱਛਿਆ, ਕਿਉ ਕਰ ਬਾਧਾ ਸਰਪ ਨਹੀਂ ਖਾਧਾ? ਕਹਿੰਦੇ ਬੱਝ ਕਿਵੇਂ ਗਿਆ ਜੀਵ ਮਾਇਆ 'ਚ? ਸਰਪ ਨਹੀਂ, ਇਹਨੂੰ ਮਾਇਆ ਕਿਵੇਂ ਡੰਗ ਮਾਰ ਗਈ? ਕਿਉ ਕਰ ਖੋਇਆ, ਕਿਉ ਕਰ ਲਾਧਾ? ਚਾਰ ਸਵਾਲ ਕਰਤੇ ਦੋ ਲਾਈਨਾਂ 'ਚ, ਤੇ ਜਵਾਬ ਵੀ ਐਡਾ ਹੀ ਸ਼ਾਰਟ ਹੈ ਗੁਰੂ ਨਾਨਕ ਦਾ। ਉਹ ਕਹਿੰਦੇ ਦੁਰਮਤ ਬਾਧਾ ਸਰਪ ਨਹੀਂ ਖਾਧਾ। ਉਹ ਕਿਸੇ ਦੀ ਦੂਏ ਖੋਟੀ ਮੱਤ ਸੁਣ ਲਈ ਇਹਨੇ, ਖੋਟੀ ਸੁਣ ਲਈ ਮੱਤ, ਸਾਖਤਾਂ ਦੀ ਮੱਤ ਸੁਣ ਲਈ ਉਲਟੀ ਮੱਤ, ਸਾਖਤ ਸਿਉ ਕਰ ਉਲਟੀ ਹੈ, ਸਾਡੀ ਮੱਤ ਉਲਟੀ ਹੈ, ਸੰਤਾਂ ਨਾਲ ਸਾਖਤਾਂ ਦੀ ਮੱਤ ਉਲਟੀ ਹੈ। ਦੁਰਮਤ ਬਾਧਾ ਸਰਪ ਨਹੀਂ ਖਾਧਾ, ਮਨਮੁਖ ਖੋਇਆ ਗੁਰਮੁਖ ਲਾਧਾ। ਮਨਮੁਖ ਤਾਂ ਸੀ, ਸਾਖਤਾਂ ਦੀ ਮੱਤ ਮੰਨ ਲਈ ਸੀ, ਗੁਰਮੁਖ ਹੋ ਗਿਆ, ਫਿਰ ਆ ਗਿਆ ਉੱਥੇ ਹੀ, ਫਿਰ ਲੱਭ ਗਿਆ। ਉਹਦਾ ਲੜ ਛੁੱਟ ਗਿਆ ਤਾਂ ਫਿਰ ਫੜਿਆ ਗਿਆ ਲੜ। ਮਾਇਆ ਭੁਯੰਗਮ ਸਰਪ ਹੈ,
ਜਗ ਘੇਰਿਆ ਬਿਖ ਮਾਏ।
ਆ ਬਿਖ ਮਾਇਆ ਨੇ, ਬਿਖਿਆ ਨੇ ਘੇਰਿਆ ਹੋਇਆ ਜੱਗ, ਉਹਦੇ ਘੇਰਿਆ, ਹੋਰ ਕੀਹਦਾ ਸਰੀਰ ਵਿਖਿਆ ਮਾਇਆ ਹੀ ਆ। ਕਲਪਨਾ ਨੇ ਸਾਰਾ ਘੇਰਿਆ ਹੋਇਆ, ਕਲਪਨਾ।
ਠੀਕ ਹੈ ਜੀ। ਬਿਖ ਕਾ ਮਾਰਣ ਹਰ ਨਾਮ ਹੈ, ਗੁਰ ਗਰੁੜ ਸ਼ਬਦ ਮੁਖ ਪਾਏ।
ਹਾਂ, ਇਹ ਤੇ ਗੱਲ ਨੂੰ ਸ਼ਬਦ ਕਹਿਤਾ। ਬਿਖ ਨੂੰ ਜੇ ਮਾਰਨਾ, ਉਹ ਨਾਮ ਹੈ ਉਹਦਾ। ਆਹ ਜਿਹੜੇ ਗੁਰਬਾਣੀ ਵਿੱਚ ਨਾਮ ਸਮਾਇਆ ਨਾ, ਇਹੀ ਨਾਮ ਗਿਆਨ ਹੈ, ਇਹ ਬਿਖ ਨੂੰ ਮਾਰਨ ਵਾਲਾ। ਗੁਰ ਗਿਆਨ ਗਰੁੜ ਮੁਖ ਪਾਇਆ। ਬਿਖ ਕਾ ਨਾਮ ਮਾਰਨ ਗੁਰ ਸ਼ਬਦ ਹੈ, ਗੁਰੂ ਦਾ ਉਪਦੇਸ਼ ਹੈ। ਉਪਦੇਸ਼ ਸੁਣ ਕੇ ਮਾਇਆ ਤੋਂ ਛੱਡੇਗਾ, ਮਾਇਆ ਛੱਡੂਗਾ ਇਹ। ਨਹੀਂ, ਮਾਇਆ ਨੂੰ ਨਹੀਂ ਛੱਡਦਾ, ਤ੍ਰਿਕੁਟੀ ਨਹੀਂ ਛੱਡਦਾ, ਸੋਚਣਾ ਨਹੀਂ ਬੰਦ ਕਰਦਾ। ਜਿੰਨਾ ਚਿਰ ਇਹਨੂੰ ਆਪਣੀ ਬੁੱਧੀ ਤੇ ਭਰੋਸਾ ਹੈ, ਜਿੰਨਾ ਚਿਰ ਇਹਨੂੰ ਪਰਮੇਸ਼ਰ ਤੇ ਭਰੋਸਾ ਨਹੀਂ ਹੈ, ਬਿਖ ਨਹੀਂ ਛੱਡਦਾ, ਸੋਚਣਾ ਨਹੀਂ ਛੱਡਦਾ। ਜਿੱਦਣ ਇਹਨੂੰ ਭਰੋਸਾ ਹੋ ਗਿਆ ਬਈ ਹੁਕਮ ਦੇ ਵਿੱਚ ਹੀ ਹੈ ਸਭ ਕੁਝ ਹੁੰਦਾ, ਹੁਕਮ ਨਾਲ ਹੀ ਜੰਮਣ ਮਰਨਾ, ਹੁਕਮ ਨਾਲ ਹੀ ਮਿਲਦਾ ਸਭ ਕੁਝ, ਮੇਰੇ ਕੀਤੇ ਕੁਝ ਨਹੀਂ ਹੋਣਾ। ਜਦੋਂ ਇਹਨਾਂ ਗੱਲਾਂ ਗੁਰਬਾਣੀ ਤੇ ਭਰੋਸਾ ਹੋ ਗਿਆ, ਉਦੋਂ ਸੋਚਣਾ ਬੰਦ ਕਰ ਦੂਗਾ, ਫਿਰ ਇਹ ਸਮਝਣ ਲੱਗ ਜੂਗਾ ਗੁਰਬਾਣੀ। ਹੁਣ ਅਸੀਂ ਤਾਂ ਸੋਚਦੇ ਰਹਿੰਦੇ, ਸਮਝਦਾ ਤਾਂ ਹੈ ਹੀ ਨਹੀਂ ਕੋਈ। ਸਮਝਾਉਣ ਵਾਲੇ ਸਾਰੇ ਨੇ, ਸਮਝਣ ਵਾਲਾ ਕੋਈ ਵੀ ਨਹੀਂ।
ਠੀਕ ਹੈ ਜੀ।
ਜਿਹੜਾ ਕੁਝ ਵੀ ਨਹੀਂ ਜਾਣਦਾ ਗੁਰਬਾਣੀ ਦਾ, ਉਹ ਕਹਿੰਦਾ ਮੇਰੀ ਗੱਲ ਸੁਣੋ। ਜਿਹੜਾ ਮਾੜਾ ਮੋਟਾ ਜਾਣਦਾ, ਚਲੋ ਤਾਂ ਜਾਣਦਾ, ਜਿਹੜਾ ਕੁਝ ਵੀ ਨਹੀਂ ਜਾਣਦਾ, ਉਹ ਉਹਨੂੰ ਸਮਝਾਵੇ। ਕਿਤੋਂ ਅੰਡ ਬੰਡ ਸੁਣਿਆ ਹੁੰਦਾ ਕਿਸੇ ਸੰਤ ਕੋਲੋਂ, ਉਹ ਚੰਗੇ ਭਲੇ ਨੂੰ ਸਮਝਾਉਣ ਲੱਗ ਜਾਂਦਾ ਗੁਰਮੁਖ ਨੂੰ।
ਠੀਕ ਹੈ ਜੀ। ਬਿਖ ਕਾ ਮਾਰਣ ਹਰ ਨਾਮ ਹੈ, ਗੁਰ ਗਰੁੜ ਸ਼ਬਦ ਮੁਖ ਪਾਏ। ਜਿਨ ਕੋ ਪੂਰਬ ਲਿਖਿਆ, ਤਿਨ ਸਤਿਗੁਰ ਮਿਲਿਆ ਆਏ।
ਜਿਨ ਕੋ ਪੂਰਬ ਲਿਖਿਆ, ਜਿਨ੍ਹਾਂ ਦੇ ਅੰਦਰ ਇੱਛਾ ਸੀ ਨਾ ਪੂਰਬ ਪਹਿਲਾਂ ਵੀ ਮੈਨੂੰ ਸਤਿਗੁਰ ਮਿਲੇ, ਲਿਖਿਆ ਹੋਇਆ ਸੀ, ਲਿਖਿਆ ਹੋਇਆ ਇੱਛਾ ਹੀ ਹੁੰਦੀ ਹੈ। ਜਿੱਦਣ ਨਾਮ ਦੀ ਭੁੱਖ ਇੱਛਾ ਪੈਦਾ ਹੋਣੀ, ਉਹ ਲਿਖਿਆ ਗਿਆ ਸਾਡੇ। ਲਿਖਿਆ ਪਹਿਲਾਂ ਜਾਣਾ, ਨਾਮ ਮਿਲਣਾ ਪਿੱਛੋਂ। ਲਿਖ ਕੇ ਲਿਆਏ ਅਸੀਂ, ਨਾਮ ਵਾਸਤੇ ਹੀ ਲਿਖ ਕੇ ਲਿਆਏ ਸੀ। ਉਹਨਾਂ ਨੂੰ ਸਤਿਗੁਰ ਮਿਲਦਾ। ਇੱਛਾ ਹੁੰਦੀ ਹੈ, ਭੁੱਖ ਹੁੰਦੀ ਹੈ। ਐਸੀ ਨਹੀਂ ਗੱਲ ਹੈ ਕਿਸੇ ਦੇ ਅੰਦਰ ਭੁੱਖ ਹੋਈ ਹੋਵੇ ਨਾਮ ਦੀ ਪੈਦਾ ਔਰ ਉਹਨੂੰ ਨਾਮ ਨਾ ਮਿਲਿਆ ਹੋਵੇ। ਕੋਈ ਰਿਕਾਰਡ ਅੱਜ ਤਾਈਂ ਨਹੀਂ ਹੈ ਦੁਨੀਆ ਦੇ ਵਿੱਚ। ਨਾ ਕੋਈ ਬਾਣੀ ਕਹਿੰਦੀ ਹੈ, ਨਾ ਕੋਈ ਇਤਿਹਾਸ ਕਹਿੰਦਾ, ਨਾ ਸਿਮਰਤ ਕਹਿੰਦੀ ਹੈ, ਨਾ ਸ਼ਾਸਤਰ ਕਹਿੰਦਾ। ਕਿਤੇ ਤੁਹਾਨੂੰ ਨਹੀਂ ਆਊਗਾ। ਹੋਰ ਅੰਡ ਬੰਡ ਝੂਠ ਜੋ ਮਰਜ਼ੀ ਆਵੇ, ਪੱਥਰ ਚੋਂ ਦਰਸ਼ਨ ਹੋ ਗਏ, ਉਹ ਚੋਂ ਹੋ ਗਏ, ਮੂਰਤੀ ਚੋਂ ਹੋ ਗਏ, ਨਾਮਦੇਵ ਨੂੰ ਐ ਹੋ ਗਏ, ਧੰਨੇ ਨੂੰ, ਜੋ ਮਰਜ਼ੀ ਹੋਵੇ, ਪਰ ਇਹ ਕਿਤੇ ਨਹੀਂ ਸਾਡੇ ਕੋਲ ਰਿਕਾਰਡ ਹੈ ਕਿਸੇ ਗ੍ਰੰਥ ਵਿੱਚ ਵੀ ਕਿਸੇ ਨੂੰ ਨਾਮ ਦੀ ਭੁੱਖ ਅੰਦਰ ਹੋਵੇ ਜਾਗੀ ਔਰ ਉਹਨੂੰ ਨਾਮ ਨਾ ਮਿਲਿਆ ਹੋਵੇ। ਕਿਉਂ? ਕਿਉਂਕਿ ਅੰਮ੍ਰਿਤ ਸਦ ਹੀ ਵਰਸਦਾ, ਬੁੱਝੇ ਬੁੱਝਣਹਾਰ ਤਾਂ ਸਦਾ ਹੀ ਵਰਸਦਾ। ਲੈਣ ਵਾਲਾ ਕੋਈ ਨਹੀਂ, ਦੇਣ ਵਾਲਾ ਸਦਾ ਹੀ ਵਰਸਾ ਕਰਦਾ। ਇਹ ਤਾਂ ਲੈਣ ਵਾਲਿਆਂ ਦਾ ਘਾਟਾ ਹੈ। ਕਬੀਰ ਨੇ ਹੋਕਾ ਦਿੱਤਾ ਵੀ ਮੇਰੇ ਕੋਲ ਨਾਮ ਆ ਜਾ, ਨਾਮ ਹੈ ਵਪਾਰੀ, ਲਿਆ ਕਿਸੇ ਨੇ ਨਹੀਂ, ਘਰ ਤੋਂ ਲਿਆ ਨਹੀਂ। ਸਤਿਗੁਰ ਜੋ ਨਾਮ ਨਾ ਲਵੇ, ਨਾਮ ਤਾਂ ਕੋਈ ਲੈਂਦਾ ਨਹੀਂ, ਫ੍ਰੀ ਨੂੰ ਨਹੀਂ ਲੈਂਦਾ ਕੋਈ।
ਮਿਲ ਸਤਿਗੁਰ ਨਿਰਮਲ ਹੋਇਆ, ਬਿਖ ਹਉਮੈ ਗਿਆ ਬਿਲਾਈ।
ਸਤਿਗੁਰ ਜਦ ਮਿਲਿਆ, ਸੱਚ ਦਾ ਗਿਆਨ ਮਿਲਿਆ, ਨਿਰਮਲ ਹੋ ਗਿਆ ਮਨ, ਹਉਮੈ ਚਲਾ ਗਿਆ ਵਿੱਚੋਂ, ਹਉਮੈ ਗਿਆ ਬਿਲਾਇ, ਹਉਮੈ ਭੱਜ ਗਿਆ ਵਿੱਚੋਂ। ਗੁਣ ਗਾਵਤ ਤੇਰੀ ਉਤਰਸ ਮੈਲ, ਬਿਨਸ ਜਾਏ ਹਉਮੈ ਬਿਖ ਫੈਲ। ਹਉਮੈ ਦੀ ਬਿਖ ਜਿਹੜੀ ਫੈਲੀ ਹੈ ਸਾਰੀ ਉਤਰ ਜੂਗੀ ਜੇ ਗੁਣ ਗਾਇਨ ਕਰੂ। ਹੰਕਾਰੀ ਕਿਸੇ ਦਾ ਗੁਣ ਗਾਇਨ ਨਹੀਂ ਕਰ ਸਕਦਾ, ਉਹ ਕਹਿੰਦਾ ਮੇਰਾ ਹੀ ਗੁਣ ਗਾਇਨ ਹੋਵੇ। ਹੰਕਾਰੀ ਆਦਮੀ ਆਪਣਾ ਗੁਣ ਗਾਇਨ ਕਰਵਾ ਕੇ ਰਾਜੀ, ਆਪਣੇ ਮੂੰਹ ਤੋਂ ਵੀ ਕਰੀ ਜਾਂਦਾ, ਦੂਏ ਦਾ ਤਾਂ ਉਹਨੂੰ ਬਰਦਾਸ਼ਤ ਨਹੀਂ। ਜੇ ਦੂਏ ਦਾ ਕਰਦਾ ਫਿਰ ਹਉਮੈ ਦੀ ਬਿਖ ਉਤਰਦੀ ਹੈ, ਫਿਰ ਪਾਰਾ ਥੱਲੇ ਨੂੰ ਆਉਣ ਲੱਗਦਾ।
ਠੀਕ ਹੈ ਜੀ। ਗੁਰਮੁਖਾਂ ਕੇ ਮੁਖ ਉਜਲੇ, ਹਰ ਦਰਗਾਹ ਸੋਭਾ ਪਾਏ।
ਗੁਰਮੁਖਾਂ ਦੇ ਮੁਖ ਉਜਲੇ ਹੋਏ ਨੇ। ਅੱਜ ਤੱਕ ਕਿਸੇ ਸੰਤ ਦਾ ਮੁਖ ਉਜਲਾ ਹੋਇਆ ਹੋਵੇ, ਕਿਤੇ ਗੁਰਬਾਣੀ 'ਚ ਨਹੀਂ ਲਿਖਿਆ ਹੋਇਆ। ਕਿਸੇ ਸਾਧ ਦਾ ਮੁਖ ਉਜਲਾ ਨਹੀਂ ਲਿਖਿਆ ਹੋਇਆ। ਸਾਧ ਔਰ ਸੰਤ ਗੁਰੂ ਘਰ ਤੇ ਪਹਿਲੇ ਹੀ ਨੇ, ਆਲਰੇਡੀ ਨੇ ਪਹਿਲਾਂ। ਗੁਰਮੁਖਾਂ ਦੇ ਮੁਖ ਉਜਲੇ। ਪਰ ਗੁਰਮੁਖ ਗੁਰੂ ਵਾਲੇ ਦਾ ਨਾਮ ਹੈ। ਗੁਰੂ ਨਹੀਂ ਆ ਗੁਰਮੁਖ, ਗੁਰੂ ਵਾਲਾ ਉਹ, ਉਹਨਾਂ ਦੇ ਮੁਖ ਉਜਲੇ।
ਹਰ ਦਰਗਾਹ ਸੋਭਾ ਪਾਏ।
ਇਹਦਾ ਮਤਲਬ ਇਹ ਹੋਇਆ, ਦੇਖੋ ਸਾਫ਼ ਹੈ, ਹਰ ਦਰਗਾਹ ਸੱਚਖੰਡ ਵਿੱਚ ਸਾਰੇ ਗੁਰਮੁਖ ਨੇ, ਨਾ ਕੋਈ ਸਾਧ ਹੈ ਨਾ ਸੰਤ, ਗੁਰਮੁਖ ਨੇ ਦਰਗਾਹ ਦੇ ਵਿੱਚ ਸਾਰੇ। ਹਰ ਦਰਗਾਹ ਸੋਭਾ ਪਾਏ, ਉੱਥੇ ਭਗਤ ਨੇ ਸਾਰੇ, ਇੱਥੇ ਭਗਤ ਵਸੇ ਚਿਤ ਲੋਆ।
ਨਾ।
ਭਗਤਾਂ ਨੇ ਗੁਰਮੁਖ ਕਹਾਇਆ ਆਪਣੇ ਆਪ ਨੂੰ।
ਠੀਕ ਹੈ ਜੀ। ਜਨ ਨਾਨਕ ਸਦਾ ਕੁਰਬਾਨ ਤਿਨ, ਜੋ ਚਾਲੈ ਸਤਿਗੁਰ ਭਾਏ।
ਨਾਨਕ ਕਹਿੰਦਾ ਉਹਨਾਂ ਤੇ ਕੁਰਬਾਨ ਨਾ ਮੈਂ ਜਿਹੜੇ ਸਤਿਗੁਰ ਦੇ ਭਾਣੇ ਚੱਲੇ ਨੇ।
ਜਿਹੜੇ ਹੁਕਮ ਦੇ ਅੰਦਰ ਰਹੇ ਨੇ, ਜਿਨ੍ਹਾਂ ਨੇ ਭਾਣਾ ਮਿੱਠਾ ਕਰਕੇ ਮੰਨਿਆ, ਉਹਨਾਂ ਤੇ ਸਦਾ ਕੁਰਬਾਨ, ਉਹਨਾਂ ਤੇ ਕੁਰਬਾਨ।
ਸਤਿਗੁਰ ਪੁਰਖ ਨਿਰਵੈਰ ਹੈ, ਨਿਤ ਹਿਰਦੈ ਹਰ ਲਿਵ ਲਾਏ। ਨਿਰਵੈਰੈ ਨਾਲ ਵੈਰ ਰਚਾਇਂਦਾ, ਆਪਣੇ ਘਰ ਲੂਕੀ ਲਾਏ।
ਸਤਿਗੁਰ ਪੁਰਖ ਨਿਰਵੈਰ ਹੈ। ਦੇਖੋ, ਸਤਿਗੁਰ ਪੁਰਖ ਹਰੇਕ ਨਹੀਂ ਹੈ। ਸਤਿਗੁਰ ਪੁਰਖ ਜੇ ਨਿਰਵੈਰ ਹੈ ਤਾਂ ਸਤਿਗੁਰ ਪੁਰਖ, ਕਿੱਡੀ ਬੜੀ ਸ਼ਰਤ। ਜੇ ਵੈਰ ਵਿਰੋਧ ਹੈ ਅੰਦਰ, ਸਤਿਗੁਰ ਪੁਰਖ ਨਹੀਂ ਹੋ ਸਕਦਾ। ਕ੍ਰਿਸ਼ਨ ਸਤਿਗੁਰ ਪੁਰਖ ਨਹੀਂ ਹੋ ਸਕਦਾ, ਵੈਰ ਵਿਰੋਧ ਅੰਦਰ ਹੈ। ਇੱਕ ਧੜੇ ਨੂੰ ਜਿਤਾਉਣਾ ਚਾਹੁੰਦਾ ਬਾਈ ਹੁੱਕ ਔਰ ਕਰੁੱਕ। ਰਾਮਚੰਦਰ ਨਿਰਵੈਰ ਨਹੀਂ ਹੋ ਸਕਦਾ, ਵਿਸ਼ਨੂੰ ਨਿਰਵੈਰ ਨਹੀਂ ਹੋ ਸਕਦਾ, ਸ਼ਿਵਜੀ ਨਿਰਵੈਰ ਨਹੀਂ ਹੋ ਸਕਦਾ, ਨਹੀਂ ਸੀਗਾ। ਕੋਈ ਦੇਵੀ ਦੇਵਤਾ ਨਿਰਵੈਰ ਨਹੀਂ ਹੈ। ਨਿਰਵੈਰ ਕੌਣ ਹੈ? ਸਤਿਗੁਰ ਪੁਰਖ ਨਿਰਵੈਰ, ਕੋਈ ਕਿਸੇ ਨਾਲ ਵੈਰ ਨਹੀਂ। ਤੇ ਸਰਬੱਤ ਦਾ ਭਲਾ ਉਹੀ ਕਹਿੰਦਾ, ਉਹੀ ਚਾਹੁੰਦਾ ਜੇ ਨਿਰਵੈਰ ਹੈ। ਨਹੀਂ, ਸਰਬੱਤ ਦਾ ਭਲਾ ਨਹੀਂ ਚਾਹੁੰਦਾ, ਆਪਣਿਆਂ ਦਾ ਭਲਾ ਚਾਹੁੰਦਾ।
ਹਾਂਜੀ, ਨਿਤ ਹਿਰਦੈ ਹਰ ਲਿਵ ਲਾਏ।
ਨਿਤ ਹਿਰਦੇ ਹਰ ਲਿਵ ਲਾਏ, ਉਹਦੇ ਹਿਰਦੇ 'ਚ ਨਿਤ ਹਰ ਲਿਵ ਲੱਗੀ ਹੈ, ਜੁੜਿਆ ਰਹਿੰਦਾ। ਹਿਰਦੇ ਕਰਕੇ ਹਰ ਨਾਲ ਜੁੜਿਆ ਰਹਿੰਦਾ, ਮਨ ਕਰਕੇ ਹਰ ਨਾਲ ਜੁੜਿਆ ਰਹਿੰਦਾ।
ਨਿਰਵੈਰੈ ਨਾਲ ਵੈਰ ਰਚਾਇਂਦਾ, ਆਪਣੇ ਘਰ ਲੂਕੀ ਲਾਏ।
ਜਿਹੜਾ ਨਿਰਵੈਰੇ ਨਾਲ ਵੈਰ ਕਰਦਾ, ਉਹ ਆਪਣਾ ਘਰੇ ਜਲਦਾ ਆਪੇ। ਉਹ ਤ੍ਰਿਸ਼ਨਾ ਦੀ ਅੱਗ 'ਚ ਉਹੀ ਜਲਦਾ, ਕਿਸੇ ਦਾ ਕੁਝ ਨਹੀਂ ਵਿਗਾੜ ਸਕਦਾ। ਉਹ ਤਾਂ ਹੁਕਮ ਨਾਲ ਹੋਣਾ ਜੋ ਹੋਣਾ, ਉਹ ਆਪਣਾ ਹੀ ਅੰਦਰ ਫੂਕਦਾ। ਨਿਰਵੈਰੇ ਨਾਲ ਵੈਰ ਕਰਨ ਵਾਲਾ ਆਪਣਾ ਅੰਦਰ ਫੂਕਦਾ, ਆਪਣੇ ਘਰ ਲੂਕੀ ਲਾਉਂਦਾ।
ਅੰਤਰ ਕ੍ਰੋਧ ਅਹੰਕਾਰ ਹੈ, ਅਨਦਿਨ ਜਲੈ ਸਦਾ ਦੁੱਖ ਪਾਈ।
ਕ੍ਰੋਧ ਜਿਹਦੇ ਅੰਦਰ ਕ੍ਰੋਧ ਆ ਗਿਆ ਨਾ, ਜਿਹਦੇ ਅੰਦਰ ਕ੍ਰੋਧ ਆ ਗਿਆ ਨਾ, ਅੰਦਰ ਉਹਦਾ ਹੀ ਸੜੂ। ਜਿੱਥੇ ਅੱਗ ਪਈ ਹੈ ਉੱਥੇ ਹੀ ਸੇਕ ਲੱਗੂ, ਉਹੀ ਸੜੂ। ਉਹਦੇ ਅੰਦਰ ਕ੍ਰੋਧ ਹੈ, ਹੰਕਾਰ ਹੈ, ਉਹਦਾ ਅੰਦਰ ਸੜ ਹੈ। ਅੰਦਰ ਕ੍ਰੋਧ ਹੰਕਾਰ ਹੈ, ਅੰਦਰ ਤਾਂ ਹੀ ਜਲਦਾ ਫਿਰ ਦੁੱਖ ਉਸੇ ਦਾ ਉਹਨੂੰ।
ਠੀਕ ਹੈ ਜੀ।
ਆਪਣੀ ਤਰੱਕੀ ਦਾ ਦੁੱਖ ਨਹੀਂ ਹੈ, ਦੂਏ ਦੀ ਤਰੱਕੀ ਦਾ ਦੁੱਖ ਹੈ। ਦੂਏ ਦੀ ਤਰੱਕੀ ਕਿਉਂ ਹੋ ਗਈ, ਇਹਨੂੰ ਕਾਹਦੇ ਗੁਰੂ ਮੰਨਦੇ ਨੇ, ਪੰਜਵੇਂ ਪਾਤਸ਼ਾਹ ਨੂੰ ਗੁਰੂ ਕਿਉਂ ਕਹਿੰਦੇ ਨੇ, ਇਹਦੀ ਵਡਿਆਈ ਕਿਉਂ ਹੈ? ਤੂੰ ਮੰਨਦਾ ਇਹਨਾਂ ਚੌਥੇ ਪਾਤਸ਼ਾਹ ਦੇ ਬਚਨ। ਤੀਏ ਵਰਗੇ ਨੂੰ ਇਹ ਦੁੱਖ ਸੀ, ਤੀਸਰੇ ਪਾਤਸ਼ਾਹ ਦੇ ਨਾਲ ਦੂਏ ਵਿਰੋਧ ਕਰਦੇ ਸੀ, ਦਾਤੂ ਦਾਸੂ ਜੀ ਨੇ ਲੱਤ ਮਾਰੀ ਸੀ।
ਕੂੜ ਬੋਲ ਬੋਲ ਨਿਤ ਭੌਂਕਦੇ, ਬਿਖ ਖਾਧੇ ਦੂਜੇ ਭਾਈ।
ਜੇ ਗਿਆਨ ਨਹੀਂ ਹੈ ਤਾਂ ਝੂਠ ਬੋਲਣਾ ਹੀ ਪਊਗਾ। ਕੂੜ ਬੋਲ ਬੋਲ ਨਿਤ ਭੌਂਕਦੇ। ਕੌਣ ਭੌਂਕਦੇ ਸੀ? ਕੋਈ ਭੌਂਕਦੇ ਹੋਣੇ ਨਹੀਂ ਜਿਹਨਾਂ ਦੀ ਗੱਲ ਕਰਦੇ। ਜਿਹੜੇ ਕਹਿੰਦੇ ਸਾਡਾ ਪਿਓ ਹੈ ਨਾ, ਇਹ ਸਾਡਾ ਸੀਗਾ ਪਾਣੀ ਢੋਣ ਵਾਲਾ, ਸਾਡਾ ਨੌਕਰ ਸੀ ਘਰ ਦੇ ਵਿੱਚ, ਉਹ ਭੌਂਕਦੇ ਸੀ ਦਾਸੂ ਦਾਸੂ। ਅਸੀਂ ਉੱਥੇ ਜਾ ਕੇ ਨੱਕ ਰਗੜਦੇ ਹਾਂ, ਉੱਥੇ ਗੁਰਦੁਆਰਾ ਬਣਾ ਲਿਆ। ਆਖ ਲਿਖਿਆ ਉਹਨਾਂ ਖਾਤਰ, ਕੂੜ ਬੋਲ ਬੋਲ ਨਿਤ ਭੌਂਕਦੇ। ਜਿੱਥੇ ਭੌਂਕਦੇ ਤੇ ਉੱਥੇ ਅਸੀਂ ਮੱਥਾ ਟੇਕਣ ਜਾਂਦੇ, ਸ਼ਰਮ ਨਹੀਂ ਆਉਂਦੀ ਉੱਥੇ ਜਾਂਦੇ ਨੂੰ। ਉੱਥੇ ਕਨਿੱਕੀ ਰੱਖਿਆ ਸਾਡਾ ਦੱਬਿਆ, ਜੋ ਦੱਬਿਆ ਤਾਂ ਉਹ ਤਾਂ ਲਾਇਆ ਆਇਆ ਤਾਂ ਤੀਜੇ ਪਾਤਸ਼ਾਹ ਗੁਰੂ ਅਮਰਦਾਸ, ਉਹ ਤਾਂ ਥੈਲੀ ਲਿਆਇਆ ਸੀ ਜਿਹੜੀ ਸੀ ਉੱਥੇ, ਉਹ ਤਾਂ ਉੱਥੇ ਰਹੀ ਉਹਦੀ।
ਉੱਥੇ ਕੀ ਰਹਿ ਗਿਆ ਸੀ? ਝੂਠ ਮਾਇਆ। ਉਹ ਸਥਾਨ ਮਾਇਆ ਹੀ ਹੈ, ਜਗ੍ਹਾ ਮਾਇਆ ਹੀ ਰਹੀ ਤੇ ਉੱਥੇ ਹੋਰ ਸੱਚ ਤਾਂ ਰਿਹਾ ਨਹੀਂ, ਝੂਠ ਰਹਿ ਗਿਆ ਸੀ ਉੱਥੇ। ਮਾਇਆ ਹੀ ਹੈ ਨਾ, ਮਾਇਆ ਖਾਤਰ ਉੱਥੇ ਜਾਂਦੇ ਹਾਂ ਅਸੀਂ, ਕਿਹੜਾ ਸੱਚ ਵਾਸਤੇ ਜਾਂਦੇ ਹਾਂ। ਜਿਹਨੂੰ ਸੱਚ ਦੀ ਲੋੜ ਹੈ, ਲੋੜ ਨਹੀਂ ਕਿਤੇ ਜਾਣ ਦੀ।
ਠੀਕ ਹੈ ਜੀ। ਬਿਖ ਖਾਧੇ ਦੂਜੇ ਭਾਈ।
ਦੂਜੇ ਭਾਈ ਜਾਂ ਭੁੱਖੇ ਮਾਇਆ ਦੀ ਹੈ, ਬਾਹਰਲੇ ਸਰੀਰ ਦੀ ਭੁੱਖ ਹੈ, ਬਿਖੇ ਖਾਊ, ਹੋਰ ਕੀ ਖਾਊਗਾ? ਬਾਹਰਲਾ ਸਰੀਰ ਵਿਖਿਆ ਦਾ, ਭੁੱਖ ਵੀ ਇਹਦੀ ਹੈ, ਖਾਊਗਾ ਵੀ ਵਿਖੇ।
ਬਿਖ ਮਾਇਆ ਕਾਰਣ ਭਰਮਦੇ, ਫਿਰ ਘਰੀ ਘਰੀ ਪੱਤ ਗਵਾਏ। ਬੇਸੁਆ ਕੇਰੇ ਪੂਤ ਜਿਉ, ਪਿਤਾ ਨਾਮ ਤਿਸ ਜਾਏ।
ਹਾਂ, ਬਿਖ ਖਾਧੇ ਜਿਹੜੇ ਹੁਣ ਬਿਖ ਖਾਊਗਾ, ਮਾਇਆ ਜਿਹੜੀ ਬਿਖ ਹੈ, ਜਿਹੜੀ ਬਿਖ ਦਾ ਉਹਨਾਂ ਨੇ ਗਾਹਾਂ ਖੁਲਾਸਾ ਕਰਤਾ ਵੀ ਮਾਇਆ ਬਿਖ ਹੈ ਭਾਈ, ਕੋਈ ਜ਼ਹਿਰ ਕਿਤੇ ਸੰਖੀ ਨਾ ਸਮਝ ਲਿਓ, ਮਾਇਆ ਜਿਹੜੀ ਹੈ ਵਿਖੇ ਹੈ।
ਬਿਖ ਮਾਇਆ ਕਾਰਣ ਭਰਮਦੇ, ਫਿਰ ਘਰੀ ਘਰੀ ਪੱਤ ਗਵਾਏ।
ਘਰ ਘਰ ਫਿਰਦੇ ਨੇ, ਪੱਟ ਗਵਾਉਂਦੇ, ਆਦਮੀ ਜੋੜਦੇ ਆਪਣੇ ਨਾਲ, ਸਿੱਖਾਂ ਕੋਲ ਫਿਰਦੇ ਨੇ, ਘਰ ਘਰ ਜਾਂਦੇ ਨੇ, ਪੱਤ ਗਵਾਉਂਦੇ ਨੇ ਆਪਣੀ।
ਠੀਕ ਹੈ ਜੀ। ਬੇਸੁਆ ਕੇਰੇ ਪੂਤ ਜਿਉ, ਪਿਤਾ ਨਾਮ ਤਿਸ ਜਾਏ।
ਹਾਂ, ਵਿਸਵਾ ਦਾ ਜਿਵੇਂ ਪੁੱਤ ਹੁੰਦਾ, ਹੁਣ ਉਹਦਾ ਪਿਤਾ ਦਾ ਕੌਣ ਨਾਂ ਉਹਦਾ ਪਤਾ ਕਰੇ ਕਿਹਦਾ ਪੁੱਤ ਹੈ। ਇਸ ਕਰਕੇ ਉਹ ਹੁਣ ਕਿਹੜੇ ਗੁਰੂ ਦੇ ਚੇਲੇ ਨੇ ਇਹ ਨਹੀਂ ਪਤਾ ਹੈਗਾ, ਕਿਹਦੀ ਉਹ ਕਰ ਰਹੇ ਨੇ ਫਿਲਾਸਫੀ, ਪਿੱਛੇ ਕੌਣ ਹੈ ਇਹ ਨਹੀਂ ਪਤਾ। ਬੇਸਵਾ ਦੇ ਪੁੱਤਾਂ ਵਾਂਗੂ ਫਿਰਦੇ ਨੇ, ਅਸਲੀ ਗੁਰੂ ਦੇ ਤਾਂ ਖਿਲਾਫ ਨੇ। ਉਹ ਹੁਣ ਕਿਹੜਾ ਗਿਆਨ ਹੈ ਉਹਨਾਂ ਕੋਲ, ਕਿਹੜੇ ਗੁਰੂ ਦਾ ਪਤਾ ਹੀ ਨਹੀਂ ਹੈ ਕਿਸੇ ਦਾ, ਮੱਤ ਕਿਹੜੀ ਹੈ ਵੀ ਪਤਾ ਹੀ ਨਹੀਂ ਹੈ।
ਪਿਤਾ ਨਾਮ ਤਿਸ ਜਾਏ।
ਪਿਤਾ ਦਾ ਨਾਮ ਤਾਂ ਖਤਮ ਹੋ ਜਾਂਦਾ ਨਾ ਬੇਸਵਾ ਦੇ ਪੁੱਤ ਦਾ, ਪਿਤਾ ਦਾ ਨਾਮ ਨਹੀਂ ਲੱਗਦਾ ਹੁੰਦਾ, ਉਹਦੇ ਨਾਲ ਜੁੜਦਾ ਹੀ ਨਹੀਂ ਪਿਤਾ ਦਾ ਨਾਮ।
ਮਤ ਮਾਤਾ ਸੰਤੋਖ ਪਿਤਾ ਨਹੀਂ ਰਹਿੰਦਾ, ਸੰਤੋਖ ਨਹੀਂ ਉਹਨਾਂ ਨੂੰ ਹੈ ਜੀ।
ਦੁਰਮਤਾਂ ਨੇ ਜਿਹੜੀਆਂ ਮਨਮਤਾਂ ਨੇ, ਸੰਤੋਖ ਦਾ ਸਵਾਲ ਨਹੀਂ ਪੈਦਾ ਹੁੰਦਾ।
ਠੀਕ ਹੈ ਜੀ। ਹਰ ਹਰ ਨਾਮ ਨਾ ਚੇਤਨੀ, ਕਰਤੈ ਆਪ ਖੁਆਏ। ਹਰ ਗੁਰਮੁਖੀ ਕਿਰਪਾ ਧਾਰੀਆਂ, ਜਨ ਵਿਛੜੇ ਆਪ ਮਿਲਾਏ।
ਨਾਮ ਨਾਲ ਚੇਤਨ ਨਹੀਂ ਹੁੰਦੇ, ਜਾਗਦੇ ਨਹੀਂ। ਕਰਤੇ ਨੇ ਆਪ ਉਹ ਵਾਂਝੇ ਕੀਤੇ ਹੋਏ ਨੇ, ਪਾਸੇ ਕੀਤੇ ਨੇ, ਨਾਮ ਉਹਨਾਂ ਨੂੰ ਸੁਣਦਾ ਹੀ ਨਹੀਂ, ਨਾਮ ਇੱਧਰ ਲੱਗੇ ਹੀ ਨਹੀਂ ਹੋਏ, ਖੋ ਗਏ ਮਾਇਆ 'ਚ, ਮਾਇਆ 'ਚ ਖੋ ਗਏ।
ਹਰ ਗੁਰਮੁਖੀ ਕਿਰਪਾ ਧਾਰੀਆਂ, ਜਨ ਵਿਛੜੇ ਆਪ ਮਿਲਾਏ।
ਹਰ ਗੁਰਮੁਖ ਕਿਰਪਾ ਧਾਰੀਆਂ, ਗੁਰਮੁਖਾਂ ਦੇ ਹਰ ਆਪ ਕਿਰਪਾ ਕਰਦਾ, ਇਹਨਾਂ ਨੂੰ ਵਿਛੜਿਆ ਹੈ ਨੂੰ ਮਿਲਾ ਦਿੰਦਾ, ਇੱਕ ਕਰ ਦਿੰਦਾ ਮਿਲਾ ਕੇ।
ਜਨ ਨਾਨਕ ਤਿਸ ਬਲਿਹਾਰਣੈ, ਜੋ ਸਤਿਗੁਰ ਲਾਗੇ ਪਾਏ।
ਜਾਂ ਨਾਨਕ ਕਹਿੰਦਾ ਉਹਦੇ ਬਲਿਹਾਰ ਆ ਜਿਹੜੇ ਸਤਿਗੁਰ ਦੇ ਚਰਨੀ ਲੱਗੇ ਮੈਂ, ਜਿਹੜੇ ਸਤਿਗੁਰ ਦੇ ਚਰਨੀ ਲੱਗੇ ਉਹ ਤੇ ਕੁਰਬਾਨ ਜਾਂਦਾ, ਜਾਂ ਨਾਨਕ ਉਹ ਤੇ ਕੁਰਬਾਨ ਜਾਂਦਾ।
ਨਾਮੀ ਲੱਗੇ ਸੇ ਉਬਰੇ, ਬਿਨ ਨਾਮੈ ਜਮਪੁਰ ਜਾਹੇ। ਨਾਨਕ ਬਿਨ ਨਾਮੈ ਸੁਖ ਨਹੀਂ, ਆਏ ਗਏ ਪਛਤਾਹੇ।
ਨਾਮ ਲੱਗੇ ਸੇ ਉੱਪਰ, ਜਿਹੜੇ ਨਾਮ ਨਾਲ ਜੁੜ ਜਾਂਦੇ ਨੇ ਉਹ ਡੁੱਬਦੇ ਹੋਏ ਉੱਪਰ ਆ ਜਾਂਦੇ ਨੇ। ਜਿਨ੍ਹਾਂ ਨੇ ਗਿਆਨ ਸੁਣ ਲਿਆ ਗੁਰਮਤਿ ਦਾ, ਸਮਝ ਆ ਗਿਆ, ਉੱਪਰ ਆ ਗਏ ਥੋੜਾ ਜਿਹਾ, ਉਹ ਹਾਂ, ਬਿਨ ਨਾਮੇ
ਜਮਪੁਰ ਜਾਹੇ।
ਜਿਹੜੇ ਨਾਮ ਤੇ ਬਿਨਾਂ ਵਾਲੇ ਨੇ ਉਹ ਭਰਮ ਦੇ ਸਮੁੰਦਰ ਡੁੱਬੇ ਹੋਏ ਨੇ।
ਉਹ ਇੱਥੇ ਹੀ ਰਹਿ ਜਾਣਗੇ। ਹਾਂਜੀ, ਜਮਪੁਰੀ ਇਹੀ ਹੋਈ ਹੈ।
ਹਾਂ, ਜਮਪੁਰੀ ਆਹੀ ਹੀ ਹੈ, ਸੰਸਾਰ ਹੈ।
ਠੀਕ ਹੈ। ਨਾਨਕ ਬਿਨ ਨਾਮੈ ਸੁਖ ਨਹੀਂ, ਆਏ ਗਏ ਪਛਤਾਹੇ।
ਨਾਨਕ ਕਹਿੰਦਾ ਨਾਮ ਤੋਂ ਬਿਨਾਂ ਭਾਈ ਸੁੱਖ ਨਹੀਂ ਹੈ ਸੰਸਾਰ 'ਚ, ਨਾ ਇੱਥੇ ਸੁੱਖ ਹੈ ਨਾ ਗਾਹਾਂ ਸੁੱਖ ਹੈ। ਇੱਥੇ ਵੀ ਸੁੱਖ ਨਹੀਂ, ਇੱਥੇ ਸੁੱਖ ਹੋ ਗਿਆ ਤਾਂ ਗਾਹਾਂ ਸੁੱਖ ਹੋਊਗਾ। ਆਏ ਗਏ ਪਛਤਾਏ, ਜੰਮਣ ਮਰਦੇ ਰਹਿਣਗੇ, ਪਛਤਾਉਂਦੇ ਰਹਿਣਗੇ। ਫਿਰ ਹੋਰ ਹੋਰ ਜਨਮ ਮਿਲਣਗੇ, ਉਦੋਂ ਨਾਮ ਨਹੀਂ ਮਿਲਣਾ, ਨਾਮ ਲਿਆ ਨਹੀਂ ਜਾ ਸਕਣਾ। ਹੁਣ ਕੋਈ ਪਰਵਾਹ ਨਹੀਂ ਕਰਦਾ, ਫਿਰ ਅਕਲੇ ਨਹੀਂ ਰਹਿਣੀ ਨਾਮ ਲੈਣ ਵਾਲੀ, ਹੋਰ ਗਾਹਾਂ ਬੈਕਵਰਡ ਚਲੇ ਜਾਣਗੇ।
ਠੀਕ ਹੈ ਜੀ। ਸੁਖ ਨੂੰ ਔਂਕੜ ਹੈ, ਬਿਨ ਨਾਮੈ ਸੁਖ ਨਹੀਂ ਕਹਿੰਦਾ ਭਾਵ ਵੀ ਸੁਖ ਸਾਗਰ ਚ ਨਿਵਾਸ ਨਹੀਂ ਹੋ ਸਕਦਾ ਹੈ ਜੀ।
ਪਰਮ ਸੁਖ ਨਹੀਂ ਹੈ।
ਆਏ ਗਏ ਪਛਤਾਏ, ਬਸ ਪਛਤਾਵਾ ਹੀ ਰਹੂਗਾ ਵੀ ਆਈ ਗਏ ਜਾਈ ਗਏ, ਆਈ ਗਏ ਜਾਈ ਗਏ। ਜੀ।
ਵਾਹ, ਆਉਣ ਦਾ ਤਾਂ ਪਛਤਾਵਾ ਨਹੀਂ, ਜਾਣ ਦਾ ਪਛਤਾਵਾ ਹੁੰਦਾ ਹੀ ਹੈ। ਜਾਂ ਮੈਂ ਤਾਂ ਹਰੇਕ ਪਛਤਾਉਂਦਾ ਵੀ ਨਾ ਜਾਵਾਂ ਮੈਂ। ਜੰਮਣ ਮਰਨਾ ਇਹਨਾਂ ਦਾ ਤਾਂ ਇਹੀ ਆ ਵੀ ਸਰੀਰ ਨਾਲ ਜੁੜ ਗਏ, ਸਰੀਰ ਤੋਂ ਅਲੱਗ ਹੋ ਗਏ। ਆਏ ਗਏ ਹੀ ਹੈ, ਸਰੀਰ ਚ ਆ ਗਿਆ, ਸਰੀਰ ਛੱਡ ਗਿਆ, ਸਰੀਰ ਫਿਰ ਜੁੜ ਗਿਆ, ਫਿਰ ਸਰੀਰ ਛੱਡ ਗਿਆ। ਜਦੋਂ ਸਰੀਰ ਆ ਤਾਂ ਇਹਨੂੰ ਪਤਾ ਲੱਗਦਾ ਸੰਸਾਰ ਨਾਲ ਜੁੜਿਆ ਹੁੰਦਾ, ਜਾਂ ਸਰੀਰ ਨਹੀਂ ਹੁੰਦਾ ਤਾਂ ਸੰਸਾਰ ਇਹਦੇ ਵਾਸਤੇ ਰਹਿੰਦਾ ਨਹੀਂ। ਇਹ ਸੰਸਾਰ ਵਾਸਤੇ ਨਹੀਂ, ਸੰਸਾਰ ਇਹਦੇ ਵਾਸਤੇ ਨਹੀਂ, ਉਹ ਤੋਂ ਗੈਰ ਹਾਜ਼ਰ ਹੈ, ਆਏ ਗਏ ਹੋ ਜਾਂਦਾ।
ਚਿੰਤਾ ਧਾਵਤ ਰਹਿ ਗਏ ਤਾਂ ਮਨੀ ਭਇਆ ਆਨੰਦ, ਗੁਰ ਪ੍ਰਸਾਦੀ ਬੁੱਝੀਐ ਸਾ ਧਨ ਸੁੱਤੀ ਨਿਚਿੰਦ।
ਜਦ ਮਾਇਆ ਦੀ ਇੱਛਾ ਖਤਮ ਹੋ ਗਈ ਇਹਦੇ ਅੰਦਰੋਂ, ਮਾਇਆ ਦੀ ਭੁੱਖ ਖਤਮ ਹੋ ਗਈ, ਮਾਇਆ 'ਚ ਭੱਜ ਨੱਠ ਖਤਮ ਹੋ ਗਈ, ਫਿਰ ਆਨੰਦ ਹੋਇਆ, ਮਨ ਵਿੱਚ ਪਿਆ ਆਨੰਦ।
ਹਾਂਜੀ, ਮਨ ਸਿਆਰੀ ਨਾਲ ਮਨੀ ਭਇਆ ਆਨੰਦ, ਮਨ ਵਿੱਚ ਆਨੰਦ ਪ੍ਰਾਪਤ ਹੋਇਆ ਹੈ।
ਹਾਂਜੀ।
ਗੁਰ ਪ੍ਰਸਾਦੀ ਬੁੱਝੀਐ ਸਾ ਧਨ ਸੁੱਤੀ ਨਿਚਿੰਦ।
ਉਹੀ ਧਨ ਜਿਹੜੀ ਹੈ ਬੁੱਧ ਹੈ, ਨਿਚਿੰਤ ਹੋ ਕੇ ਸੌਂਦੀ ਹੈ। ਗੁਰ ਪ੍ਰਸਾਦ ਗਿਆਨ ਦੀ ਕਿਰਪਾ ਨਾਲ ਇਹ ਸਮਝ ਆਉਂਦੀ ਹੈ, ਬੁੱਝਿਆ ਜਾਂਦਾ। ਜਿਹਨਾਂ ਨੂੰ ਗਿਆਨ ਮਿਲ ਗਿਆ ਉਹਨਾਂ ਨੇ ਬੁੱਝਿਆ, ਤਾਂ ਭਾਈ ਚੈਨ ਆਉਂਦਾ। ਫਿਰ ਚਿੰਤਾ ਰਹਿਤ ਹੋ ਕੇ ਜਿਵੇਂ ਸੌਂ ਜਾਂਦਾ ਆਦਮੀ, ਐ ਇਹ ਅਵਸਥਾ ਹੁੰਦੀ। ਸੁੱਤਾ ਹੋਇਆ ਨਿਸ਼ਚਿੰਤ ਹੁੰਦਾ, ਉਹ ਸੁੱਤਾ ਨਹੀਂ ਹੋਇਆ ਹੈ ਤਾਂ ਜਾਗਰਤ ਹੈ, ਉਹ ਬੇਫਿਕਰ ਅਵਸਥਾ।
ਜਿਨ ਕੋ ਪੂਰਬ ਲਿਖਿਆ ਤਿਨਾ ਭੇਟਿਆ ਗੁਰ ਗੋਬਿੰਦ, ਨਾਨਕ ਸਹਜੇ ਮਿਲ ਰਹੇ ਹਰ ਪਾਇਆ ਪਰਮਾਨੰਦ।
ਜਿਨ ਕੋ ਪੂਰਬ ਲਿਖਿਆ, ਜਿਨ੍ਹਾਂ ਨੇ ਪੂਰਬ ਦੇ ਵਿੱਚ ਆਪਣਾ ਮੰਨਿਆ ਹੋਇਆ ਸੀ, ਇਹਨੂੰ ਭੇਟਿਆ ਗੁਰੂ ਗੋਬਿੰਦ, ਉਹਨਾਂ ਨੇ ਗੁਰੂ ਗੋਬਿੰਦ ਨਾਲ ਉਹਨਾਂ ਦਾ ਮਿਲਾਪ ਹੋ ਗਿਆ, ਭੇਟ ਹੋ ਗਈ। ਇਹਨੂੰ ਭੇਟਿਆ ਗੁਰੂ ਗੋਬਿੰਦ, ਨਾਨਕ
ਨਾਨਕ ਸਹਜੇ ਮਿਲੀ ਰਹੇ ਹਰ ਪਾਇਆ ਪਰਮਾਨੰਦ।
ਨਾਨਕ ਕਹਿੰਦੇ ਉਹ ਮਿਲ ਗਏ, ਹਰ ਪਾਇਆ ਪਰਮਾਨੰਦ। ਆਨੰਦ ਦੀ ਆਖਰੀ ਕਿਸਮ ਹੈ, ਸਿਰੇ ਦਾ ਆਨੰਦ, ਜਿਵੇਂ ਪਰਮ ਪੁਰਖ ਲੱਗ ਜਾਂਦਾ ਹੈ, ਪਰਮ ਆਖਰੀ ਸਟੇਜ ਹੈ ਆਨੰਦ ਦੀ।
ਪਰਮਾਨੰਦ ਫਿਰ ਸ਼ਬਦ ਗੁਰੂ ਦਾ ਮੇਲ ਹੋ ਗਿਆ ਜੀ।
ਹਰ ਪਾਇਆ ਪਰਮ ਆਨੰਦ, ਹਰ ਜਗ ਪਾਇਆ ਤਾਂ ਪਰਮਾਨੰਦ। ਅਜੋ ਸਹਿਜ ਅਵਸਥਾ ਹੀ ਹੈ।
ਅੱਛਾ।
ਉਹ ਪਰਮਾਨੰਦ ਨਹੀਂ, ਉਹ ਤਾਂ ਉੱਥੇ ਤਾਂ ਚਿੰਤਾ ਹੋ ਜਾਂਦੀ ਹੈ ਸਮਾਂ। ਇਹ ਤੋਂ ਬਾਅਦ ਉਹ ਚਿੰਤਾ ਦੀ ਅਵਸਥਾ ਹੈ ਜਿਹੜੀ ਗਾਹਾਂ ਦੀ ਹੈ, ਦੋ ਪਦਾਰਥਾਂ ਹੋਰ ਵਾਲੀ, ਸਰਬ ਕੀ ਚਿੰਤਾ ਜਿਸ ਮਨ ਮਾਹੇ, ਉੱਥੇ ਤਾਂ ਚਿੰਤਾ ਹੈ ਸਮਾਂ।
ਪਰ ਉਹ ਫਿਰ ਵੀ ਚਿੰਤਾ ਦੂਸਰੀ ਆਪਣੇ ਵਰਗੀ ਤਾਂ ਨਹੀਂ ਚਿੰਤਾ ਹੈ।
ਹਨਾ। ਨਾ ਨਾ, ਉਹਨਾਂ ਚਿੰਤਾ ਪਰਮਾਰਥ ਦੀ ਹੈ,
ਠੀਕ ਹੈ ਜੀ।
ਸਵਾਰਥ ਦੀ ਨਹੀਂ। ਸਵਾਰਥ ਦੀ ਚਿੰਤਾ 'ਚ ਫਿਕਰ ਹੁੰਦਾ, ਉਹ 'ਚ ਫਿਕਰ ਨਹੀਂ ਹੈ।